ਮੋਨੂ ਕਲਾਥ ਹਾਊਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜਰੂਰ ਵੇਖੋ, ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਰੰਗ ਦੇਖਣ ਲਈ। ਲੇਡੀਜ਼ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ, ਭਾਰੀ ਸੇਲ ਲੱਗ ਚੁੱਕੀ ਹੈ। ਫੈਂਸੀ ਸੂਟਾਂ ਦੀ ਭਾਰੀ ਸੇਲ ਲੱਗ ਚੁੱਕੀ ਹੈ ਜੀ। ਪੌਂਚੇ ਵਰਕ ਵਾਲੇ ਸੂਟ ਦੀ ਸੇਲ ਲੱਗ ਚੁੱਕੀ ਹੈ ਜੀ, ਭਾਰੀ ਸੇਲ। 850, 800 ਵਾਲੇ ਸੂਟਾਂ ਦਾ ਸੇਲ ਮੇਲਾ ਲੱਗ ਚੁੱਕਿਆ ਜੀ, 5-500 ਰੁਪਏ ਦੁਪੱਟੇ ਨਾਲ। ਦੁਪੱਟੇ ਬਹੁਤ ਫੈਂਸੀ ਦੁਪੱਟੇ ਹੈ ਜੀ, ਫੈਂਸੀ ਸਲਵਾਰ ਬਣੀ ਹੈ, ਫੈਂਸੀ ਕੁੜਤੀ ਹੈ। 30 ਤੋਂ 40 ਕਲਰ ਇਹਦੇ 'ਚ ਪਹੁੰਚ ਚੁੱਕੇ ਆ ਜੀ। ਪੌਂਚੇ ਵਰਕ ਵਾਲੇ ਸੂਟ 5-500 ਰੁਪਏ, 850 ਵਾਲੇ ਸੂਟ ਦਾ ਸੇਲ ਮੇਲਾ 5-500 ਰੁਪਏ, 5-500 ਰੁਪਏ। ਚੁੰਨੀ ਸੂਟ ਪਹੁੰਚ ਚੁੱਕੇ ਆ ਜੀ, ਪੌਂਚੇ ਵਰਕ ਦੇ ਚੁੰਨੀ ਸੂਟ, ਨਾਲ ਚੁੰਨੀ ਹੈ ਜੀ, ਫੈਂਸੀ ਪੱਟੀ ਵਾਲੀ ਚੁੰਨੀ ਹੈ, ਨਾਲ ਪੌਂਚੇ ਤੇ ਕਢਾਈ ਹੈ। 850 ਵਾਲੇ ਸੂਟਾਂ ਦਾ ਸੇਲ ਮੇਲਾ 5-500 ਰੁਪਏ। ਫੈਂਸੀ ਕਲਰ ਪਹੁੰਚ ਚੁੱਕਿਆ ਜੀ, ਗ੍ਰੇ ਕਲਰ ਵੀ ਫੈਂਸੀ ਹੈ, ਫੈਂਸੀ ਡਿਜ਼ਾਈਨਿੰਗ ਹੈ ਜੀ, ਫੈਂਸੀ ਡਿਜ਼ਾਈਨ ਹੈ, ਫੈਂਸੀ ਕਲਰ ਨੇ। 5-500 ਰੁਪਏ, 850 ਵਾਲੇ ਸੂਟਾਂ ਦਾ ਸੇਲ ਮੇਲਾ 5-500 ਰੁਪਏ। 60 ਤੋਂ 70 ਕਲਰ ਇਹਦੇ 'ਚ ਪਹੁੰਚ ਚੁੱਕਿਆ ਜੀ। ਨਵੀਂ ਵੈਰਾਈਟੀ, ਨਵੇਂ ਮਾਲ ਦੇਖਣ ਲਈ ਮੋਨੂ ਕਲਾਥ ਹਾਊਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।